ਆਗਾਮੀ ਚੋਣਾਂ ਵਿੱਚ ਸੱਤਾਧਰ ਪਾਰਟੀ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕਰਕੇ ਫਾਇਦਾ ਲੈ ਸਕਦੀ ਹੈ, ਇਸ ਲਈ ਜਲਦੀ ਚੋਣ ਜ਼ਾਬਤਾ ਲਗਾਇਆ ਜਾਵੇ। ਪੰਜਾਬ ਕਾਂਗਰਸ ਨੇ ਚੋਣ ਕਮਿਸ਼ਨ ਨੂੰ ਚਿੱਠੀ ਲਿਖ ਕੇ ਇਹ ਮੰਗ ਦੁਹਰਾਈ ਹੈ। ਕਾਂਗਰਸ ਦਾ ਕਹਿਣਾ ਹੈ ਕਿ ਪੰਜਾਬ ਵਿੱਚ ਵਧਦੇ ਅਪਰਾਧ ਨੂੰ ਦੇਖਦਿਆਂ ਚੋਣ ਜ਼ਾਬਤਾ ਬਿਨਾਂ ਦੇਰੀ ਦੇ ਲਾਗੂ ਕੀਤਾ ਜਾਵੇ।
ਟਾਈਮ ਦੇ ਵਿੱਚ ਜਦੋਂ ਵੱਡੇ ਪੈਮਾਨੇ ਤੇ ਬਦਮਾਸ਼ ਜਿਹੜੇ ਨੇ, ਕ੍ਰਿਮੀਨਲ ਜਿਹੜੇ ਨੇ, ਜੇਲ੍ਹਾਂ ਵਿੱਚੋਂ ਪਰੋਲ ਤੇ ਬਾਹਰ ਆ ਰਹੇ ਨੇ, ਜਿਹੜਾ ਕੈਪਟਨ ਅਮਰਿੰਦਰ ਸਿੰਘ ਜਾਂ ਕਾਂਗਰਸ ਲੀਡਰਸ਼ਿਪ ਇਹ ਕਹਿ ਰਹੀ ਹੈ ਸਾਨੂੰ ਖਦਸ਼ਾ ਹੈ ਕਿ ਜ਼ਿਆਦਾ ਵਾਇਲੈਂਸ ਹੋਏਗਾ, ਜ਼ਿਆਦਾ ਰੌਲਾ ਰੱਪਾ ਪਏਗਾ, ਇਸ ਨੂੰ ਰੋਕਣ ਵਾਸਤੇ ਸਾਰੀਆਂ ਜਿੰਨੀਆਂ ਪੋਲੀਟੀਕਲ ਆਪੋਜੀਸ਼ਨ ਪਾਰਟੀਆਂ ਨੇ, ਅਕਾਲੀ ਦਲ ਤੇ ਭਾਜਪਾ ਤੋਂ ਇਲਾਵਾ, ਉਹ ਚਾਹੁੰਦੀ ਹੈ ਕਿ ਜਲਦੀ ਤੋਂ ਜਲਦੀ ਫੇਅਰ ਇਲੈਕਸ਼ਨਸ ਨੂੰ ਜੇ ਤੁਸੀਂ ਕਰਾਣਾ ਤੇ ਚੰਗੇ ਅਫਸਰ ਆਣੇ ਚਾਹੀਦੇ ਨੇ, ਇੰਡੀਪੈਂਡੈਂਟ ਅਫਸਰ ਆਣੇ ਚਾਹੀਦੇ ਨੇ। ਨਵੰਬਰ ਦਾ ਮਹੀਨਾ ਹੈ, ਦਸੰਬਰ ਦੇ ਵਿੱਚ ਵੈਸੇ ਵੀ ਚੋਣ ਜ਼ਾਬਤਾ ਲੱਗਣਾ, ਜਿੰਨੀ ਜਲਦੀ ਲਾ ਦੇਣਗੇ, ਇਹ ਜੋ ਗੁੰਡਾਗਰਦੀ ਕਰ ਰਹੇ ਨੇ ਅਫਸਰਾਂ, ਆਪਣੀ ਮਨਮਾਨੀ ਨਾਲ ਅਫਸਰ ਲਾ ਰਹੇ ਨੇ, ਤਾਂ ਇਹ ਸਾਰੀਆਂ ਇਹਨਾਂ ਦੇ ਫੇਅਰ ਇਲੈਕਸ਼ਨ ਡਿਊਟੀ 'ਚ ਬਹੁਤ ਵੱਡੇ ਪੈਮਾਨੇ ਤੇ ਅਫਸਰਾਂ ਦੀ ਉੱਥੇ ਡਿਊਟੀ ਲੱਗਣੀ ਹੈ, ਉਹ ਡਿਪਟੀ ਕਮਿਸ਼ਨਰਸ ਲਗਾਉਂਦੇ ਨੇ। ਜੇ ਅੱਜ ਪ੍ਰਕਾਸ਼ ਸਿੰਘ ਬਾਦਲ ਆਪਣੇ ਬੰਦੇ ਐਸਟੈਬਲਿਸ਼ ਕਰਕੇ ਉੱਥੇ ਲਾ ਜਾਂਦਾ ਤੇ ਉਹਦਾ ਮਤਲਬ ਕਿ ਜਿੰਨੇ ਫਿਰ ਇਲੈਕਸ਼ਨ ਬੂਥਾਂ ਤੇ ਬਹਿਣੇ ਨੇ, ਗਿਣਤੀ 'ਚ ਬਹਿਣੇ ਨੇ, ਉਹ ਵੀ ਬੰਦੇ ਆਪਣੇ ਕਰ ਲੈਣਗੇ।
ਜਦਕਿ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਕਾਂਗਰਸ ਦੇ ਇਸ ਦਾਅਵੇ ਨਾਲ ਇਤਫਾਕ ਨਹੀਂ ਰੱਖਦੇ। ਮੁੱਖ ਮੰਤਰੀ ਨੇ ਮਾਹੌਲ ਵਿੱਚ ਕਿਸੇ ਵੀ ਤਰ੍ਹਾਂ ਦੀ ਗੜਬੜੀ ਤੋਂ ਇਨਕਾਰ ਕੀਤਾ ਹੈ।
ਪੰਜਾਬ ਦੇ ਕਿਹੜੇ ਹਾਲਾਤ ਖਰਾਬ ਨੇ?
ਉਹਨਾਂ ਦਾ ਕਹਿਣਾ ਹੀ ਉਹਨਾਂ ਦਾ।
ਉਹ ਨਹੀਂ, ਉਹਨਾਂ ਨੇ ਤਾਂ ਕਹਿਣਾ ਹੀ ਹੋਇਆ, ਉਹਨਾਂ ਦੇ ਕਹਿਣ ਦਾ ਕੀ ਹੈ?
ਬਾਦਲ ਸਾਹਿਬ,
ਜੇ ਤਰੀਕਾ ਹੁੰਦਾ, ਕੋਡ ਲੱਗਦਾ ਹੈ, ਇਲੈਕਸ਼ਨ ਦਾ ਐਲਾਨ ਹੁੰਦਾ, ਜਦੋਂ ਹੋਊਗਾ ਉਦੋਂ।
ਪੰਜਾਬ ਵਿੱਚ ਫਰਵਰੀ 2017 ਵਿੱਚ ਚੋਣਾਂ ਹੋਣੀਆਂ ਨੇ। ਚੋਣ ਕਮਿਸ਼ਨ ਨੇ ਨਿਰਪੱਖ ਚੋਣਾਂ ਦਾ ਦਾਅਵਾ ਕੀਤਾ ਹੈ। ਸਾਰੀਆਂ ਹੀ ਪਾਰਟੀਆਂ ਜਿੱਤ ਲਈ ਅੱਡੀ ਚੋਟੀ ਦਾ ਜ਼ੋਰ ਲਗਾ ਰਹੀਆਂ ਨੇ।